ਪੰਜਾਬ ਦੇ ਪੇਂਡੂ ਵਿਕਾਸ ਪੰਚਾਇਤ ਮੰਤਰੀ ਸਿਕੰਦਰ ਸਿੰਘ ਮਲੂਕਾ ਦੇ ਬੇਟੇ ਚਰਨਜੀਤ ਸਿੰਘ ਦੀ ਬਠਿੰਡਾ ਦੇ ਪਿੰਡ ਮਲੂਕਾ 'ਚ ਨਮਿਤ ਅਰਦਾਸ ਤੇ ਸ਼ਰਧਾਂਜਲੀ ਸਮਾਗਮ ਰੱਖਿਆ ਗਿਆ, ਜਿਸ 'ਚ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ ਅਤੇ ਹੋਰ ਸਿਆਸੀ ਧਿਰਾਂ ਦੇ ਆਗੂ ਤੇ ਪਤਵੰਤੇ ਸ਼ਰਧਾਂਜਲੀ ਦੇਣ ਪਹੁੰਚੇ ਹੋਏ ਸਨ। ਪਤਵੰਤਿਆਂ ਵੱਲੋਂ ਚਰਨਜੀਤ ਸਿੰਘ ਮਲੂਕਾ ਨੂੰ ਸ਼ਰਧਾਂਜਲੀ ਭੇਂਟ ਕਰਦਿਆਂ ਮਲੂਕਾ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ।
ਬਹੁਤ ਵੱਡਾ ਦੁੱਖ, ਇਹ ਏਡਾ ਦੁੱਖ ਹੈ, ਅਕਹਿ ਹੈ ਤੇ ਅਸਹਿ ਹੈ, ਨਾ ਤਾਂ ਬਿਆਨ ਕੀਤਾ ਜਾ ਸਕਦਾ, ਨਾ ਸਹਾਰਾ ਜਾ ਸਕਦਾ।
ਛੋਟੀ ਜਿਹੀ ਉਮਰ 'ਚ, ਵੀਹ ਇੱਕੀ ਸਾਲ ਦੀ ਉਮਰ 'ਚ ਉਹ ਕੈਨੇਡਾ ਚਲੇ ਗਏ। ਉੱਥੇ ਉਹਨਾਂ ਨੇ ਬੜੀ ਮਿਹਨਤ ਕੀਤੀ। ਪਾਰਟੀ ਦੇ ਉੱਥੇ ਜੋ ਵੀ ਪ੍ਰੋਗਰਾਮ ਹੁੰਦਾ ਸੀ ਜਾਂ ਉੱਥੇ ਵੀ ਜਿਹੜੇ ਆਪਣੇ ਐਮਪੀ, ਐਮਐਲਏ ਇਲੈਕਸ਼ਨ ਲੜਦੇ ਸੀ, ਉਹਨਾਂ ਨੂੰ ਬੜਾ ਸਹਿਯੋਗ ਦਿੰਦੇ ਸੀ, ਬੜੇ ਐਕਟਿਵ ਸੀ। ਅਚਾਨਕ ਹੀ ਜੋ ਖਬਰ ਮਿਲੀ, ਬੜੀ ਦੁਖਦਾਈ ਖਬਰ ਸੀ।
ਦੱਸ ਦਈਏ ਕਿ ਮਲੂਕਾ ਦੇ ਬੇਟੇ ਚਰਨਜੀਤ ਸਿੰਘ ਮਲੂਕਾ ਦਾ ਕੈਨੇਡਾ ਦੇ ਇੱਕ ਹਸਪਤਾਲ 'ਚ ਇਲਾਜ ਦੌਰਾਨ ਦੇਹਾਂਤ ਹੋ ਗਿਆ ਸੀ। ਬਠਿੰਡਾ ਤੋਂ ਅਮਿਤ ਸ਼ਰਮਾ, Jagbani ਟੀਵੀ।